ਗੱਲ ਇਹ ਹੋਈ ਕਿ ਪਹਿਲਾਂ ਮੈਂ YouTube ਦੇਖਦੀ ਸੀ, ਕਾਲ ਆਈ ਮੈਨੂੰ, ਮੈਂ ਉਹ ਪਹਿਲਾਂ ਚੱਕੀ ਨਹੀਂ, ਓਪਰਾ ਨੰਬਰ ਦੇਖ ਕੇ। ਮੁੜ ਕੇ ਫੇਰ ਦੁਬਾਰਾ ਆਇਆ, ਮੈਂ ਕਿਹਾ ਖਰਿਆ ਕਿਹੜੀ ਜ਼ਰੂਰੀ ਗੱਲ ਆ, ਕਿਸੇ ਨੂੰ ਮੈਂ ਗੱਲ ਕਰਾਂ। ਜਦੋਂ ਗੱਲ ਕੀਤੀ, ਉਹਨੇ ਗਾਲਾਂ ਕੱਢੀਆਂ ਚੰਗੀ ਤਰ੍ਹਾਂ। ਮੈਂ ਕਿਹਾ ਪੁੱਤ, ਅਸੀਂ ਤਾਂ ਤੈਨੂੰ ਜਾਣਦੇ ਨਹੀਂ, ਤੂੰ ਕੌਣ ਆ? ਉਹ ਕਾਕੇ ਸੰਧੂ ਦਾ ਨਾਂ ਲਈ ਜਾਂਦਾ ਸੀ। ਮੈਂ ਕਿਹਾ ਕਾਕਾ ਸੰਧੂ ਇੱਥੇ ਹੈ ਨਹੀਂ ਕੋਈ ਮੇਰਾ ਬੱਚਾ, ਮੇਰੇ ਬੱਚੇ ਸਾਰੇ ਬਾਹਰ, ਅਸੀਂ ਬਜ਼ੁਰਗ ਇੱਥੇ ਆ, ਤੂੰ ਦੱਸ ਕੀ ਗੱਲ ਆ? ਕਹਿੰਦਾ 5 ਮਿੰਟਾਂ ਬਾਅਦ ਦੇਖੀ ਕੀ ਬਣਦਾ ਤੁਹਾਡਾ ਹਾਲ। ਤੇ ਉਹਨੇ ਇੰਨੀ ਗੱਲ ਕਹਿ ਕੇ ਫੋਨ ਬੰਦ ਕਰ ਦਿੱਤਾ। ਜਦੋਂ ਮੈਂ ਫਿਰ ਬਾਅਦ ਚ ਨੰਬਰ ਨੋਟ ਕਰਨ ਲੱਗੀ ਡਾਇਰੀ ਤੇ, ਤੇ ਜਾਨੂੰ ਹਲੇ ਪੈਨ ਨਹੀਂ ਮੈਂ ਚੱਕਿਆ ਤੇ ਬਾਹਰੋਂ ਤਾੜ ਤਾੜ ਦੀ ਆਵਾਜ਼ ਆ ਗਈ, 12-13 ਗੋਲੀਆਂ ਚੱਲੀਆਂ।
ਪਹਿਲੇ ਤੁਹਾਨੂੰ ਫੋਨ ਆਇਆ ਸੀ?
ਹਾਂਜੀ, ਪਹਿਲਾਂ ਫੋਨ ਆਇਆ।
ਜੀ।
ਹਾਂਜੀ।
ਤੇ ਜਿੰਦਾ ਫੋਨ ਆਇਆ ਸੀ, ਉਹਨੇ ਤੁਹਾਨੂੰ ਕੋਈ ਆਪਣਾ ਨਾਮ ਦੱਸਿਆ?
ਨਹੀਂ, ਨਾਮ ਨਹੀਂ ਦੱਸਿਆ। ਹਾਂ, ਉਹ ਕੀ ਸੁਝਾਜ ਪੱਟੀ ਉਹਦਾ ਆਇਆ, ਉੱਤੇ ਫੋਟੋ ਲੱਗੀ ਹੋਈ ਆ, ਉੱਤੇ ਨੰਬਰ ਆ।
ਹੂੰ। ਜੀ। ਹੂੰ। ਉਦੋਂ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਫਿਰ ਅਸੀਂ ਕੁਛ ਨਹੀਂ ਕੀਤਾ। ਅਸੀਂ ਬਾਹਰ ਜਦੋਂ ਗੋਲੀਆਂ ਚਲਾ ਕੇ ਉਹ ਚੱਲ ਗਿਆ, ਅਸੀਂ ਬਾਹਰ ਨਿਕਲੇ, ਫਿਰ ਦੇਖਿਆ ਤੇ 12-13 ਗੋਲੀਆਂ। ਮਾਤਾ ਮੇਰੀ, ਸੱਸ ਮੇਰੀ ਰੋਟੀ ਖਾਂਦੀ ਸੀ, ਮੈਂ ਫਿਰ ਇੱਧਰ ਕੁੰਡਾ ਲਾ ਲਿਆ, ਘਰ ਵਾਲਾ ਮੇਰਾ ਬਾਹਰ ਸੀ।
ਜੀ। ਹੂੰ।
ਮਤਲਬ ਸੀਸੀਟੀਵੀ ਲੱਗੇ ਸੀ, ਉਹਦੇ 'ਚ ਕਿੰਨੇ ਲੋਕ ਆਏ ਨੇ ਕਿ ਜਿਹੜਾ?
ਦੋ ਆਏ ਆ ਮੋਟਰਸਾਈਕਲ ਤੇ, ਇੱਕ ਨੇ ਨਹੀਂ, ਇੱਕ ਬਾਈਕ ਤੇ ਆ ਤੇ ਦੋਨੇ ਹੱਥਾਂ ਨਾਲ ਗੋਲੀਆਂ ਚਲਾ ਰਿਹਾ ਉਹ, ਦੋ ਪਿਸਟਲ ਆ ਉਹਦੇ ਹੱਥ।
ਨਹੀਂ, ਦੋ ਬਾਈਕਾਂ ਆਈਆਂ ਕਿ ਦੋ ਲੋਕ ਆਏ ਸੀ?
ਇੱਕੋ ਜਣਾ ਗੋਲੀਆਂ ਚਲਾ ਰਿਹਾ ਜੀ?
ਹਾਂ, ਇੱਕ ਨਹੀਂ, ਦੋ ਹੱਥ, ਇਹ ਦੋਨਾਂ ਹੱਥਾਂ ਨਾਲ ਚਲਾ ਰਿਹਾ।
ਮੈਂ ਦੋਨੋਂ ਹੱਥਾਂ ਨਾਲ ਇੱਕ ਬੰਦਾ
ਜੀ।
ਹਾਂ, ਦੋਨਾਂ ਹੱਥਾਂ ਨਾਲ ਚਲਾ ਤੇ ਇੱਕ ਬੰਦਾ ਵੀਡੀਓ ਬਣਾ ਰਿਹਾ।
ਕਰ ਰਿਹਾ ਤੇ ਇੱਕ ਵੀਡੀਓ ਵੀ ਵਾਇਰਲ ਹੋਈ, ਇੱਕ ਬੰਦਾ ਵੀਡੀਓ ਵੀ ਬਣਾ ਰਿਹਾ ਉੱਥੇ, ਇੱਕ ਬੰਦਾ ਵੀਡੀਓ ਬਣਾ ਰਿਹਾ ਉਹਦੇ 'ਚ।
ਹਾਂ।
ਜੀ। ਉਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਸਾਰੀ ਆ ਗਈ।
ਜੀ। ਤੁਹਾਡੇ ਬੇਟਿਆਂ ਦੇ ਕੀ ਨਾਮ ਨੇ?
ਮੇਰੇ ਬੇਟਿਆਂ ਦਾ ਨਾਂ ਇੱਕ ਨਾਂ ਜਤਿੰਦਰ ਆ, ਇੱਕ ਨਾਂ ਧਰਮਿੰਦਰ ਆ, ਇੱਕ ਨਾਂ ਸਾਬੀ ਆ, ਇੱਕ ਨਾਂ ਕਾਲੀ ਆ।
ਕਿੱਥੇ ਹੈਗੇ ਨੇ ਜੀ ਇਹ?
ਤੇ ਕਿਹੜੀ ਜਗ੍ਹਾ ਤੇ ਹੈਗੇ ਆ?
ਪੁਰਤਗਾਲੀ ਆ।
ਓਕੇ।
ਹਾਂਜੀ, ਉੱਥੇ ਰੈਸਟੋਰੈਂਟ ਉਹਨਾਂ ਦਾ ਆਪਣਾ।
ਤੇ ਕੀ ਕੰਮ ਕੀ ਕਰਦੇ ਉੱਥੇ?
ਜੀ। ਜਦੋਂ ਗੋਲੀਆਂ ਚਲਾਈਆਂ ਗਈਆਂ, ਉਦੋਂ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਇੱਕ ਮੈਂ ਸੀ, ਇੱਕ ਮੇਰਾ ਘਰ ਵਾਲਾ, ਇੱਕ ਮੇਰੀ ਸੱਸ।
ਕੀ ਨਾਮ ਹੈ ਉਹਨਾਂ ਦਾ?
ਮੇਰਾ ਨਾਂ ਚਰਨਜੀਤ ਕੌਰ, ਸੱਸ ਮੇਰੀ ਦਾ ਨਾਂ ਕੈਲਾਸ਼ ਕੌਰ ਤੇ ਘਰ ਵਾਲੇ ਦਾ ਨਾਂ ਸਰਦਾਰ ਬਲਵੀਰ ਸਿੰਘ।
ਜੀ। ਹੂੰ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਨਹੀਂ, ਗੇਟਾਂ ਤੇ ਗੋਲੀਆਂ ਵੱਜੀਆਂ ਦੇ ਨਿਸ਼ਾਨ ਆ, ਕੱਚ ਖਿਲ ਰਿਹਾ ਆ।
ਜੀ। ਹੂੰ।
ਕੁੱਤਾ ਵੀ ਮੇਰਾ ਬਹੁਤ ਭੌਂਕਿਆ, ਕੁੱਤੇ ਦੇ ਨਹੀਂ ਕਿਤੇ ਗੋਲੀ ਲੱਗ ਗਈ ਵਿਚਾਰੇ ਦੇ।
ਜੀ। ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ, ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ?
ਪੁਲਿਸ ਆਪਣਾ ਕਾਰਵਾਈ ਕਰਕੇ ਚਲੀ ਗਈ।
ਹੂੰ।
ਹਾਂਜੀ।
ਤੇ ਜਿਹੜੇ ਤੁਹਾਡੇ ਬੇਟੇ ਚਾਰ ਆ, ਸੋ ਉਹਨਾਂ ਦਾ ਪੂਰਾ ਪਰਿਵਾਰ ਉੱਥੇ ਹੀ ਹੈ?
ਹਾਂਜੀ, ਪਰਿਵਾਰ ਉੱਥੇ ਹੀ ਹੈ।
ਚਾਰਾਂ ਬੇਟਿਆਂ ਦੀਆਂ ਜਿਹੜੀਆਂ ਬਹੂਆਂ ਤੁਹਾਡੀਆਂ ਸਾਰੀਆਂ ਉੱਥੇ ਹੀ ਨੇ, ਬੱਚੇ ਉੱਥੇ ਹੀ ਸਾਰੇ?
ਹਾਂਜੀ, ਉੱਥੇ ਹੀ ਆ। ਹਾਂਜੀ, ਬੱਚੇ ਉੱਥੇ ਹੀ। ਹਾਂ, ਬੱਚਿਆਂ ਦੀ ਵੀ ਧਮਕੀ ਪਹਿਲਾਂ ਆਈ ਸੀ, ਫਿਰ ਇੱਕ ਨੰਬਰ ਚੌਂਕੀ 'ਚ ਸਾਲ ਹੋ ਗਿਆ ਇਸ ਗੱਲ ਨੂੰ।
ਤੇ ਇੱਥੇ ਤੁਸੀਂ ਅੱਛਾ, ਤੁਹਾਨੂੰ ਸਾਲ ਪਹਿਲਾਂ ਧਮਕੀ ਆਈ ਸੀਗੀ, ਉਹ ਵੀ ਇਸੇ ਬੰਦੇ ਵੱਲੋਂ ਆਈ ਸੀ?
ਹਾਂਜੀ, ਇਸੇ ਬੰਦਿਆਂ ਨੇ ਦਿੱਤੀ। ਹਾਂਜੀ।
ਜੀ।
ਕੀ ਲੱਗਦਾ ਕੀ ਹੈ ਕਿ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕਿਵੇਂ ਇਸ?
ਪਹਿਲਾਂ ਤਾਂ ਦੇਖੋ ਜੀ, ਮੈਂ ਦਰਖਾਸਤ ਦਿੱਤੀ, ਪੁਲਿਸ ਵਾਲੇ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਤੁਹਾਡੇ ਬੱਚੇ ਸੇਫ ਆ।
ਹੂੰ। ਜੀ।
ਆਪਾਂ ਡਰਦਿਆਂ ਨੇ ਨਿੱਕੀਆਂ ਨਿੱਕੀਆਂ ਗੁੜੀਆਂ, ਗੁੜੀਆਂ ਬਹੁਤੀਆਂ ਵੱਡੀਆਂ ਨਹੀਂ ਸੀ, ਇੱਕ 8 ਸਾਲ ਦੀ, ਇੱਕ 10 ਸਾਲ ਦੀ, ਇੱਕ 5-6 ਸਾਲ ਦੀ, ਤਿੰਨੇ ਕੁੜੀਆਂ ਹੀ ਆ ਮੇਰੀਆਂ।
ਹੂੰ।
ਜੀ।
ਤਿੰਨੇ ਚੱਕਣ ਆਏ, ਬਚ ਗਈਆਂ। ਕੁੰਡਾ ਨਹੀਂ ਖੋਲ੍ਹਿਆ ਉਹਨਾਂ ਨੇ, ਲਿਫਾਫੇ ਦਿੱਤੇ, ਪੈਕਟ ਲਿਆਏ, ਲਓ ਪੁੱਤ ਆਹ ਚੀਜ਼ ਲੈ ਲਓ। ਨਿਆਣੇ ਕਹਿੰਦੇ ਅਸੀਂ ਨਹੀਂ ਖਾਣੀ ਚੀਜ਼, ਇਹ 'ਚ ਜ਼ਹਿਰ ਆ। ਉਹ ਕਹਿੰਦੇ ਕੁੰਡਾ ਖੋਲ੍ਹੋ, ਕਹਿੰਦੇ ਅਸੀਂ ਕੁੰਡਾ ਵੀ ਨਹੀਂ ਖੋਲ੍ਹਣਾ। ਉਹ ਇੰਨੀ ਗੱਲ ਚੱਲ ਗਿਆ। ਫਿਰ ਅਸੀਂ ਰਿਪੋਰਟ ਦਿੱਤੀ, ਵੀਡੀਓ ਵੀ ਕੱਢ ਕੇ ਦਿਖਾਈ ਪੁਲਿਸ ਵਾਲਿਆਂ ਨੂੰ, ਕਹਿੰਦੇ ਸ਼ੁਕਰ ਕਰੋ ਤੁਹਾਡੇ ਬੱਚੇ ਗਏ ਨਹੀਂ, ਇੱਥੇ ਗੱਲ ਨਿਬੜ ਗਈ।
ਸਾਨੂੰ ਪੋਤੀਆਂ ਮੇਰੀਆਂ, ਹਾਂ।
ਉਹ ਤੁਹਾਡੀਆਂ ਪੋਤੀਆਂ ਸੀਗੀਆਂ? ਅੱਛਾ। ਤੇ ਫਿਲਹਾਲ ਹੁਣ ਉਹ ਬਾਹਰ ਆ?
ਬੱਚੇ ਬਾਹਰ ਮੇਰੇ, ਹਾਂ।
ਠੀਕ ਹੈ ਜੀ।
ਅਸੀਂ ਤਿੰਨੇ ਜਾਣੇ ਇੱਥੇ ਹਾਂ।
ਮਾਤਾ ਜੀ, ਕਿ ਗੱਲ ਜੇ
ਅਸੀਂ ਤੇ ਇੱਥੋਂ ਹੁਣੇ ਥੋੜੀ ਦੇਰ ਪਹਿਲੇ ਨਿਕਲੇ ਆ ਤੇ ਜਦੋਂ ਅਸੀਂ ਬਾਹਰ ਸੁਣੀ ਤੇ ਘਰੋਂ ਵਾਪਿਸ ਆਏ ਆ।
ਹੂੰ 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 ਤੁਸੀਂ ਰਹਿੰਦੇ ਹੋ ਉੱਥੇ ਇਸੇ ਮਹੱਲੇ ਦੇ?
ਨਹੀਂ, ਮੈਂ ਅਗਲੀ ਗਲੀ 'ਚ।
ਅੱਛਾ, ਅਗਲੇ ਮਹੱਲੇ। ਕਿਵੇਂ ਦੇਖਦੇ ਹੋ, ਟਾਈਮ ਵੀ ਨਹੀਂ ਕੁਛ ਹੋਇਆ ਤੇ ਬਦਮਾਸ਼ੀ ਜਿਹੜੀ ਗੁੰਡਾਗਰਦੀ ਸ਼ੁਰੂ ਹੋ ਗਈ ਹੋਈ ਹੈ, ਗੋਲੀਆਂ ਚੱਲਣੀਆਂ।
ਸਰ, ਗੁੰਡਾਗਰਦੀ ਤਾਂ ਸਰੇਆਮ ਹੀ ਹੋ ਰਹੀ ਹੈ।
ਹੂੰ
ਇਹ ਤੇ ਸਰਕਾਰ ਨੂੰ ਨੱਥ ਪਾਣੀ ਚਾਹੀਦੀ ਹੈ।
ਹੂੰ ਹੂੰ
ਜਦ ਦੀ ਆਮ ਆਦਮੀ ਸਰਕਾਰ ਆਈ ਹੈ ਤਾਂ ਪਿਸਟਲ ਤੇ ਹਰ ਬੰਦੇ ਦੇ ਹੱਥ ਵਿੱਚ ਇੱਦਾਂ ਫੜਾਈ ਤੇ ਜਿੱਦਾਂ ਖਿਡੌਣਾ ਹੁੰਦਾ ਹੈ।
ਹੂੰ ਹੂੰ ਹੂੰ
ਤੇ ਸਰਕਾਰ ਨੂੰ ਨਾ ਨੱਥ ਪਾਣੀ ਚਾਹੀਦੀ ਹੈ ਕਿ ਸਰੇਆਮ ਗੁੰਡਾਗਰਦੀ, ਸਰੇਆਮ ਵੱਢ ਵਡੰਗਾ, ਚੋਰੀਆਂ, ਸਭ ਕੁਝ ਬਹੁਤ ਹੀ ਮਾੜਾ ਚੱਲ ਰਿਹਾ।
ਹੂੰ ਬਚਾਅ ਹੈ ਵੈਸੇ, ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਉਰੇ?
ਸਰ, ਮੈਂ ਤਾਂ ਜੇ ਆਈ, ਮੈਂ ਦੇਖਿਆ ਨਹੀਂ ਹੈਗਾ।
ਅੱਛਾ, ਤੁਸੀਂ ਹੁਣੇ ਆਏ ਹੋ।
ਹਾਂਜੀ।
ਓਕੇ, ਸੋ ਬਿਲਕੁਲ ਇਸ ਵਕਤ।
ਸ਼ਾਮ ਨਗਰ ਜੀ।
ਇਹ ਜਿੱਥੇ ਗੋਲੀਆਂ ਚੱਲਣ ਦਾ ਮਾਮਲਾ ਆਇਆ, ਕਿਹੜਾ ਏਰੀਆ ਦਾ?
ਇਹ ਅਮਨ ਨਗਰ ਹੈ ਜੀ।
ਇਹ ਕਿਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ?
ਇਹ ਮੇਰਾ ਯਾਰ ਦੋਸਤ ਹੀ ਹੈ ਜੀ, ਕਿਸ਼ਨ ਮੁੰਡਾ, ਉਹਨਾਂ ਦੇ ਘਰੇ ਫਾਇਰਿੰਗ ਹੋਈ ਆ।
ਕਿੱਥੇ ਰਹਿੰਦੇ ਹੋ?
ਇਹ ਆ ਸਾਹਮਣੇ ਘਰ ਹੈ ਜੀ, ਸਾਹਮਣੇ ਅਮਨ ਨਗਰ ਹੀ।
ਨਹੀਂ, ਆਪ ਉਹ ਕਿੱਥੇ ਰਹਿੰਦੇ ਨੇ?
ਆਪ ਉਹ ਪੁਰਤਗਾਲ ਰਹਿੰਦੇ ਬਾਹਰ।
ਬਾਹਰ ਰਹਿੰਦੇ ਆ?
ਹਾਂਜੀ ਹਾਂਜੀ।
ਤੇ ਇੱਥੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ?
ਇੱਥੇ ਉਹਨਾਂ ਦੇ ਮਦਰ ਰਹਿੰਦੇ ਆ, ਪਾਪਾ ਰਹਿੰਦੇ ਆ ਅਤੇ ਉਹਨਾਂ ਦੀ ਦਾਦੀ ਰਹਿੰਦੇ ਆ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ ਚੱਕਰ?
ਹਾਂਜੀ। ਰੰਜਿਸ਼ ਤਾਂ ਨਹੀਂ ਪਤਾ ਜੀ, ਉਹਨਾਂ ਨੇ ਜਿੱਦਾਂ ਕਿ ਮੁੰਡੇ ਭੇਜੇ ਸੀ ਬਾਹਰ ਦੋ ਤਿੰਨ, ਅਤੇ ਉਹ ਜਿੱਦਾਂ ਹੁਣ ਕੰਮ ਕੁੰਮ ਨਹੀਂ ਕੀਤਾ, ਉਹ ਵਾਪਸ ਆ ਗਏ ਇੱਦਾਂ ਹੀ।
ਅੱਛਾ ਜੀ।
ਅਤੇ ਇੱਕ ਨੇ ਫਿਰ ਇਹਨਾਂ 'ਤੇ ਹੁਣ ਪਰਚਾ ਕੀਤਾ ਹੋਇਆ ਵਾ, ਡਾਕਟਰ ਧੀਰਜ ਆ ਨਾਮ ਉਹਦਾ, ਅਤੇ ਉਹਨੇ ਪਰਚਾ ਪੁਰਚਾ ਕੀਤਾ ਸੀਗਾ ਕਿ ਮੈਨੂੰ ਪਤਾ ਨਹੀਂ ਕੀ ਕੋਈ ਚੱਕਰ ਆ, ਇੰਨਾ ਪਤਾ ਨਹੀਂ ਮੈਨੂੰ ਪ੍ਰੋਪਰ। ਅਤੇ ਮੈਨੂੰ ਹੁਣ ਯਾਰ ਦੋਸਤ ਦਾ ਹੀ ਮੇਰਾ ਫੋਨ ਆਇਆ ਸੀ ਗਲੀ 'ਚੋਂ, ਕਹਿੰਦਾ ਇੱਦਾਂ ਇੱਦਾਂ ਕਰਕੇ ਫਾਇਰਿੰਗ ਹੋਈ ਗਲੀ ਦੇ ਵਿੱਚ।
ਕੋਈ ਬਚਾਅ ਜਾਂ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਤਾਂ ਜੀ ਕੋਈ ਨਹੀਂ ਹੋਇਆ, ਬਸ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਗੇਟ 'ਤੇ।
ਸਾਨੂੰ ਚਾਰ ਖੋਲ ਮਿਲੇ ਆ।
ਓਕੇ,
ਇਹਨਾਂ ਦਾ ਬੇਟੇ ਨਾਰਵੇ 'ਚ ਹੈਗੇ ਆ, ਸੌਰੀ ਪੁਰਤਗਾਲ 'ਚ ਆ।
ਠੀਕ ਹੈ, ਠੀਕ ਹੈ,
ਤੇ ਇਹਨਾਂ ਨੂੰ ਸ਼ੁੱਕਰਵਾਰ ਨੂੰ ਇਹਦੇ ਬੇਟੇ ਨੂੰ, ਜਿਹੜਾ ਜਤਿੰਦਰ ਆ, ਉਹਨੂੰ ਕਾਲ ਆਈ ਸੀਗੀ ਕਿ ਸਾਨੂੰ ਪੈਸੇ ਚਾਹੀਦੇ ਆ ਦਿਸ਼ਾ ਇਰਸ਼ਾਦ ਭੱਟੀ ਦੀ, ਸ਼ਹਿਜ਼ਾਦ ਭੱਟੀ ਦੀ ਪਾਕਿਸਤਾਨ ਤੋਂ।
ਓਕੇ, ਠੀਕ ਹੈ, ਸ਼ਹਿਜ਼ਾਦ ਭੱਟੀ ਦੀ ਪਾਕਿਸਤਾਨ ਵਾਲਾ, ਠੀਕ ਹੈ।
ਤੇ ਉਸ ਤੋਂ ਬਾਅਦ ਅੱਜ ਦਾ ਇੰਸੀਡੈਂਟ ਹੋਇਆ ਹੈ ਜਿਹੜਾ ਬਸ।
ਸਰ, ਕਿੰਨੇ ਵਜੇ ਦਾ ਇਹ ਟਾਈਮ ਸੀਗਾ, ਪੈਸੇ ਕਿੰਨੇ ਸੀ ਤੇ ਮੁੰਡਾ ਕੰਮ ਕੀ ਕਰਦਾ ਉੱਥੇ ਪੁਰਤਗਾਲ?
ਉੱਥੇ ਰੈਸਟੋਰੈਂਟ ਹੈਗਾ ਦਾ ਆਪਣਾ ਬੇਟੇ ਦਾ ਇਹਨਾਂ ਦੇ।
ਅੱਛਾ, ਕਿੰਨੇ ਕੁ ਦਿਨਾਂ ਤੋਂ ਕੋਈ ਧਮਕੀ ਮਿਲਦੀ ਪਈ ਸੀਗੀ?
ਸ਼ੁੱਕਰਵਾਰ ਨੂੰ ਕਹਿੰਦਾ ਮੇਰੇ ਕਾਲ ਆਈ, ਉਸ ਤੋਂ ਬਾਅਦ ਨਹੀਂ ਆਈ।
ਇੱਕ ਆਡੀਓ ਵੀ ਕਥਿਤ ਵਾਇਰਲ ਹੋ ਰਹੀ ਹੈ, ਉਹਨੇ ਉਸ ਤੋਂ ਬਾਅਦ ਇੱਕ ਵੀਡੀਓ ਵੀ ਐਡਿਟ ਕਰਕੇ ਪਾਈ ਗਈ ਹੈ। ਉਹ ਜਲੰਧਰ ਇਹਨਾਂ ਦੀ ਮਾਤਾ ਜੀ ਨੂੰ ਮਿਲੀ ਹੈ ਤੇ ਘਰ ਦੇ ਵਿੱਚ ਕੌਣ ਸੀਗੇ ਜਦੋਂ ਗੋਲੀਆਂ ਚਲਾਈਆਂ ਗਈਆਂ?
ਅਸੀਂ ਚੈੱਕ ਕਰ ਰਹੇ ਹਾਂ, ਇਹਨਾਂ ਦੇ ਮਦਰ ਤੇ ਫਾਦਰ ਸੀਗੇ, ਬਾਕੀ ਚੈੱਕ ਕਰਦੇ ਹਾਂ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਨਹੀਂ ਜੀ ਨਹੀਂ, Thank you.